ਕੋਈ ਧਰਤੀ ਦਾ ਗੁਣ ਨਹੀਂ ਜਿਹਦੇ ਦਰਸ਼ਨ ਗੁਰੂ ਹਰਗੋਬਿੰਦ ਸਾਹਿਬ ਵਿੱਚੋਂ ਨਾ ਹੋਣ। ਜੇ ਮੈਂ ਕਹਾਂ ਅਕਿਰਤ ਘਣਾ ਨੂੰ ਪਾਲਦੇ ਨੇ ਤੇ 100% ਸੱਚ। ਦਿਆਲੂ ਨੇ, ਕਿਰਪਾਲੂ ਨੇ, ਨਿਰਵੈਰ ਨੇ, ਗਰੀਬ ਨਵਾਜ ਨੇ, ਸਰਬ ਗੁਣ ਸੰਪੂਰਨ। ਭਾਈ ਨੰਦ ਲਾਲ ਜੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਕਿਸੇ ਭਗਤ ਨੂੰ ਬਖਸ਼ ਦਿੱਤਾ, ਆਹ ਕਿਹੜੀ ਵੱਡੀ ਗੱਲ ਹੈ। ਅੱਜ ਜਿਹੜਾ ਗੁਣ ਸਾਂਝਾ ਕਰਨਾ ਹੈ।